ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਦਾਸ ਨੇ ਕਈ ਦਿਨ ਪਹਿਲਾਂ ਗੱਲ ਕੀਤੀ ਸੀ ਕਿ ਮੇਰੇ ਪਰਮ ਸਤਿਕਾਰਯੋਗ ਵੀਰ, ਜਿਨ ਸਾਡਾ ਭਰਾਵਾਂ ਵਾਂਗੂ ਪਿਆਰ ਹੈ, ਜਿਨ੍ਹਾਂ ਨੇ ਕਿ ਫਾਊਂਡੇਸ਼ਨ ਮਾਤਾ ਸਾਹਿਬ ਕੌਰ ਜੀ ਦੇ ਨਾਂ ਤੇ ਗਰੀਬਾਂ ਦੀ ਸਹਾਇਤਾ ਦੇ ਵਾਸਤੇ ਤਿਆਰ ਕੀਤੀ ਹੈ। ਪਹਿਲਾਂ ਵੀ ਇਹ ਕਰਦੇ ਰਹਿੰਦੇ ਸੀ ਇਸ ਤਰ੍ਹਾਂ ਜਿੰਨਾ ਕੁ ਹੋ ਸਕਿਆ, ਕਿਉਂਕਿ ਮੇਰਾ ਬਹੁਤ ਚਿਰ ਦਾ ਪੰਜ ਸਾਲ ਤੋਂ ਮੇਰਾ ਇਹਨਾਂ ਨਾਲ ਵਾਹ ਹੈ, ਪੰਜ ਤੋਂ ਵੀ ਜ਼ਿਆਦਾ ਹੋ ਗਏ ਮੇਰੇ ਖਿਆਲ ਦੇ ਵਿੱਚ, ਉੱਨੀ ਤੇ ਛੇ, ਹਾਂ ਛੱਬੀ ਆ ਗਿਆ ਸਾਨੂੰ ਉੱਨੀ ਵਿੱਚ ਇਹਨਾਂ ਨਾਲ ਮੁਲਾਕਾਤ ਹੋਈ ਸੀ ਤੇ ਉਦੋਂ ਤੋਂ ਹੀ ਇਹ ਤਕਰੀਬਨ ਮੈਂ ਦੇਖਦਾ ਕਿ ਸੇਵਾ ਕਰਦੇ ਆ ਰਿਹਾ ਤੇ ਦਾਸ ਤੋਂ ਵੀ ਜਿੰਨਾ ਕੁ ਹੋ ਸਕਿਆ ਭਾਈ ਮੈਂ ਵੀ ਮਾਲਕ ਦੇਣ ਵਾਲਾ ਕਰਦੇ ਰਹਿੰਦੇ ਆ। ਅੱਜ ਪਰਿਵਾਰਾਂ ਦੇ ਵਾਸਤੇ ਰਸਦ ਲੈਣ ਆਈ ਸੀ, ਰਸਦ ਪੈ ਰਹੀ ਹੈ। ਤੇ ਇਹ ਗੱਲ ਮੈਂ ਕਿਉਂ, ਕੀ ਲੋੜ ਪਈ ਮੈਨੂੰ ਵੀਡੀਓ ਬਣਾਉਣ ਦੀ? ਆ ਜੋ ਬੱਚੀ ਬੈਠੀ ਹੈ, ਪਰਮਾਤਮਾ ਦੇ ਰੰਗ ਹੈ। ਕਈ ਵਾਰ ਅਜਿਹੀ ਦਸ਼ਾ ਹੋ ਜਾਂਦੀ ਹੈ ਕਿ ਜਦੋਂ ਇਨਸਾਨ ਜਿਸ ਦੇ ਲੜ ਕੋਈ ਬੰਦਾ ਧੀਆਂ ਨੂੰ ਲਾਉਂਦਾ ਹੈ, ਉਹਦਾ ਸਟੈਂਡ ਹੀ ਗਲਤ ਹੋ ਜਾਂਦਾ। ਉਹ ਬੰਦਾ ਇਸ ਕੁੜੀ ਦੇ ਘਰੋਂ ਚਿੱਟੇ ਦਾ ਸ਼ਿਕਾਰ ਹੋ ਗਿਆ। ਮਾਂ ਪਿਓ ਵੀ ਹੈ ਨਹੀਂ, ਦਰ ਦਰ ਕਿਰਾਇਆਂ ਤੇ ਰੋਲਣ ਲੱਗ ਗਏ। ਸਾਡੇ ਨਾਲ ਕੰਟੈਕਟ ਹੋਇਆ ਤੇ ਅਸੀਂ ਜਿੰਨਾ ਕੁ ਹੋ ਸਕਿਆ ਵੱਧ ਤੋਂ ਵੱਧ ਕਰਾਂਗੇ, ਪੈਸੇ ਪੱਖੋਂ ਵੀ ਕਰਾਂਗੇ, ਰਸਦ ਪਾਣੀ ਵੀ ਦੇਵਾਂਗੇ, ਹੋਰ ਪਰਿਵਾਰ ਹੈ ਉਹਨਾਂ ਦੀ ਵੀ ਮਦਦ ਇਸੇ ਤਰ੍ਹਾਂ ਕਰਾਂਗੇ। ਤੇ ਪਰ ਜਿਹੜੀ ਵੱਡੀ ਸਮੱਸਿਆ ਕਿੱਥੇ ਆ ਰਹੀ ਹੈ, ਕਿਰਾਏ ਭਰਨੀ, ਭਰੂ ਕੌਣ ਕਿਰਾਏ? ਬੰਦਾ ਬੇਕਾਰ ਹੋ ਗਿਆ, ਚਿੱਟੇ ਦਾ ਸ਼ਿਕਾਰ ਹੋ ਗਿਆ, ਹੁਣ ਤਾਂ ਦੋ ਰੁਪਈਏ ਨਹੀਂ ਕਮਾਉਣੇ ਘਰੇ। ਸੰਗਤਾਂ ਨੂੰ ਗੁਜ਼ਾਰਿਸ਼ ਹੈ ਕਿ ਸਾਡੇ ਪੰਜਾਬ ਦੇ ਸਿੱਖ ਕੌਮ ਦੇ ਯੋਧੇ, ਹਿੰਦੂ, ਸਿੱਖ, ਮੁਸਲਮ, ਈਸਾਈ ਕੋਈ ਵੀ ਮੰਨ ਲਓ, ਅਜਿਹੇ ਹੈ ਕਿ ਬੇਅੰਤ ਭੰਡਾਰ ਭਰੇ ਹੋਏ ਆ ਵਾਹਿਗੁਰੂ ਦੇ ਸੱਚੇ ਪਾਤਸ਼ਾਹ ਦੇ। ਅਜਿਹੇ ਪਰਿਵਾਰਾਂ ਦੀ ਸਹਾਇਤਾ ਕਰਨ ਦੇ ਵਾਸਤੇ ਕੋਈ ਨਾ ਬੱਚਿਆਂ ਨੂੰ ਘਰ-ਬਾਰ ਬਣਾ ਕੇ ਦਿੱਤਾ ਜਾਵੇ। ਇਸ ਵਾਸਤੇ ਅਪੀਲ ਹੈ, ਸਿੱਖ ਕੌਮ ਬਹੁਤ ਵਿਦੇਸ਼ਾਂ ਦੇ ਵਿੱਚ ਬੈਠੀ ਹੈ ਤੇ ਜਿੰਨਾ ਕੁ ਹੋ ਸਕਦਾ ਭਾਈ ਮਦਦ ਕਰੋ। ਇਹ ਮੈਂ ਵੀ ਬੇਨਤੀ ਕਰਤੀ ਹੈ, ਬਾਕੀ ਆ ਤੁਸੀਂ ਬੱਚੀ ਹੈ ਗੁੜੀਆ, ਇਹਦੇ ਮੂੰਹੋਂ ਹੂੰ, ਚਲੋ ਕੋਈ ਨਾ ਪੁੱਤ, ਸੰਗ ਕਾਹਦੀ ਹੈ? ਪਤਾ ਕੀ ਹੈ, ਸੰਗ ਨਹੀਂ ਹੁੰਦੀ ਕੁਛ ਵੀ। ਜਦੋਂ ਆਪਣੇ ਘਰ ਦੇ ਵਿੱਚ ਕੁਛ ਹੁੰਦਾ ਨਹੀਂ ਨਾ, ਆਪਾਂ ਗੁਆਂਢੀ ਤੋਂ ਮੰਗਣ ਜਾਂਦੇ ਹਾਂ, ਉਦੋਂ ਸੰਗਦੇ ਨਹੀਂ, ਉਦੋਂ ਕਹਿੰਦੇ ਮਿੰਨਤਾਂ ਕਰਦੇ ਆ, ਭੈਣ ਮੇਰੀਏ ਦੇ ਦੇ ਮੈਨੂੰ ਥੋੜ੍ਹਾ ਜਿਹਾ, ਡੰਗ ਸਾਰ ਦੇ। ਸੋ ਇਹ ਚੀਜ਼ਾਂ ਹੁੰਦੀਆਂ। ਅ, ਬੱਚੀ ਸੰਗਦੀ ਹੈ, ਕੋਈ ਗੱਲ ਨਹੀਂ। ਵੈਸੇ ਤਾਂ ਮਾਫੀ ਚਾਹੁੰਦੇ ਆ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ, ਉਹ ਵਾਹਿਗੁਰੂ ਤਾਕਤ ਬਖਸ਼ੇ ਸੱਚੇ ਪਾਤਸ਼ਾਹ ਤੇ ਵੱਧ ਤੋਂ ਵੱਧ ਇਸੇ ਤਰ੍ਹਾਂ ਸੇਵਾ ਕਰਨ ਦੀ ਤਾਕਤ ਤੇ ਬਲ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।